ਲਓ ਵੀ ਕਿਸਾਨ ਭਰਾਵੋ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਸਵਰਾਜ 735 ਟਰੈਕਟਰ ਵਿਕਾਊ ਆ। ਜਿਮੀਂਦਾਰ ਘਰੇ ਆ ਜੀ, ਜਿਮੀਂਦਾਰ ਕੋਲ ਇੱਕ ਵੱਡਾ ਟਰੈਕਟਰ ਹੋਰ ਹੈਗਾ, ਹੁਣ ਆਹ ਛੋਟਾ ਟਰੈਕਟਰ ਵੇਚਣਾ। 1997 ਮਾਡਲ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਟਰੈਕਟਰ ਪੰਜਾਬ ਨੰਬਰ ਆ। ਬਾਕੀ ਚਾਰੇ ਟਾਇਰ ਟਰੈਕਟਰ ਦੇ ਬਿਲਕੁਲ ਨਵੇਂ ਟਾਇਰ ਆ। ਸ਼ੋਅ ਦਾ, ਮਗਰਾੜਾਂ ਦਾ ਬਿਲਕੁਲ ਰੰਗ ਰੀਜਨਲ ਆ, ਨਾਲ ਦੇ ਮਗਰਾੜ ਆ। ਬਾਕੀ ਸੀਟ ਤੇ ਟੂਲ ਤੱਕ ਟਰੈਕਟਰ ਦੇ ਹਜੇ ਨਾਲ ਦੇ ਆ। ਚਾਰੇ ਰਿਮਾਂ ਤੇ ਰੰਗ ਬਿਲਕੁਲ ਰੀਜਨਲ ਆ। ਛਤਰੀ, ਡੰਡਾ, ਫੱਟੀ ਸਾਰਾ ਸਮਾਨ ਸਮੇਤ ਆ। ਬਾਕੀ ਸੈਲਫ ਸਟਾਰਟ ਆ। ਹਜੇ ਤੱਕ ਬੈਟਰੀ ਵਾਲਾ ਜੋ ਲੱਗਾ ਹੁੰਦਾ ਸਟੈਂਡ, ਉਹ ਵੀ ਹਜੇ ਨਾਲ ਦਾ, ਜੋ ਸੀਟ ਦੇ ਮਗਰ ਆਉਂਦਾ ਸੀ। 1997 ਮਾਡਲ ਆ। ਬਾਕੀ ਟਰੈਕਟਰ ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ ਇਹ ਟਰੈਕਟਰ ਖਰੀਦ ਸਕਦੇ ਆ। ਇੰਜਨ ਗੇਅਰ ਦਾ ਬਿਲਕੁਲ ਓਕੇ ਆ। ਇਸ ਟਰੈਕਟਰ ਦੀ ਡਿਮਾਂਡ ਹੈਗੀ ਆ ਜੀ 1,45,000 ਰੁਪਏ ਡਿਮਾਂਡ ਆ। ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਜੀਰੇ ਏਰੀਏ ਦੇ ਵਿੱਚ ਇਹ ਟਰੈਕਟਰ ਆ ਤੇ ਮਾਲਕ ਦਾ ਜੋ ਮੋਬਾਈਲ ਨੰਬਰ ਆ, ਉੱਪਰ ਸਕਰੀਨ ਤੇ ਚੱਲ ਰਿਹਾ, ਉੱਥੋਂ ਤੁਸੀਂ ਨੋਟ ਕਰਕੇ ਇਸ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਆ ਤੇ ਇਹ ਟਰੈਕਟਰ ਤੁਸੀਂ ਖਰੀਦ ਸਕਦੇ ਆ ਜੀ। ਜੇਕਰ ਤੁਸੀਂ ਆਪਣੇ ਕਿਸੇ ਵੀ ਖੇਤੀ ਸਾਧਨ ਦੀ ਐਡ ਆਪਣੇ ਚੈਨਲ ਤੇ ਕਰਵਾਉਣੀ ਆ ਤਾਂ 6239529480 ਤੇ ਸੰਪਰਕ ਕਰਕੇ ਤੁਸੀਂ ਐਡ ਕਰਵਾ ਸਕਦੇ ਆ। ਮਿਲਦੇ ਆ ਜੀ ਹੁਣ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਖੇਤੀ ਸਾਧਨਾਂ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਧੰਨਵਾਦ।